ਸਾਡੇ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੇ 39 ਬਲਾਕ ਸੰਮਤੀ ਦੇ ਮੈਂਬਰ ਸੀਗੇ, ਉਹਨਾਂ ਵਿੱਚੋਂ ਸਾਡੇ 38 ਮੈਂਬਰ, 30 ਜਿਹੜੇ ਮੈਂਬਰ ਸੀਗੇ, ਉਹਨਾਂ ਨੇ ਸਾਰੇ ਇਕੱਠੇ ਹੋ ਕੇ ਇੱਕ ਦਿਨ ਦੇ ਵਿੱਚ ਹੀ ਫਾਈਲ ਕਰਨੇ ਸੀ। ਉਹਨਾਂ ਵਿੱਚੋਂ ਇੱਕ ਦਾ ਵੀ ਇਹਨਾਂ ਨੇ ਕਾਗਜ਼ ਐਕਸੈਪਟ ਨਹੀਂ ਹੋਣ ਦਿੱਤਾ। ਉਹ ਕਿਸ ਤਰ੍ਹਾਂ ਕਿ ਇਹਨਾਂ ਨੂੰ ਅੰਦਰ ਹੀ ਨਹੀਂ ਵੜਨ ਦਿੱਤਾ। ਇਸ ਦੇ ਬਾਵਜੂਦ ਕਿ ਡੀਸੀ ਨੇ ਟੈਲੀਫੋਨ ਕੀਤੇ, ਐਸਡੀਐਮ ਨੇ ਟੈਲੀਫੋਨ ਕੀਤੇ, ਸਾਡੇ ਗਗਰੌਲੀ ਜੀ ਨਾਲ ਗੱਲ ਹੋਈ, ਹਰਮੇਸ਼ ਨਾਲ ਗੱਲ ਹੋਈ, ਸਾਰਿਆਂ ਨਾਲ ਗੱਲ ਹੋਈ। ਇਹ ਮੌਕੇ ਦੇ ਪ੍ਰਧਾਨ ਨੇ, ਉੱਥੇ ਹਲਕਾ ਇੰਚਾਰਜ ਨਾਲ ਵੀ ਗੱਲ ਹੋਈ। ਕਹਿੰਦੇ ਜੀ ਤੁਸੀਂ ਅੰਦਰ ਕਰ ਲਓ, ਅਸੀਂ ਕਰ ਲਾਂਗੇ। ਇਹਨਾਂ ਨੇ ਬੜੀ ਮੁਸ਼ਕਲ ਦੇ ਨਾਲ 3 ਵਜੇ ਤੋਂ ਪਹਿਲੇ 2:30 ਵਜੇ, ਪੌਣੇ 2 ਵਜੇ ਦੇ ਬਾਅਦ ਸਾਰਿਆਂ ਨੂੰ ਆਪਣੇ ਆਪਣੇ ਸਥਾਨ ਦੇ ਅੰਦਰ ਕਰਤਾ, ਪ੍ਰੈਮਿਸਿਸ ਦੇ ਵਿੱਚ। ਇਹ ਨਹੀਂ ਕਿ ਉਹਨਾਂ ਨੂੰ ਅੰਦਰ, ਪਰ ਉਹਨਾਂ ਨੂੰ ਅੰਦਰ ਦਰਵਾਜ਼ੇ ਦੇ ਅੰਦਰ ਜਾਣ ਨਹੀਂ ਦਿੱਤਾ। ਔਰ ਤੁਸੀਂ ਇਹ ਬਲੀਵ ਕਰੋ ਕਿ 38 ਦੇ 38, ਇੱਕ ਬਲਾਕ ਸੰਮਤੀ ਦਾ ਇਹਨਾਂ ਨੇ ਐਕਸੈਪਟ ਨਹੀਂ ਕੀਤਾ ਕਾਗਜ਼। ਔਰ ਇਹਦੇ ਵਿੱਚ ਜੋ ਉਹ ਕਹਿ ਰਹੇ ਸੀ, ਜੋ ਸੁਣਨ ਚ ਆ ਰਿਹਾ ਸੀ ਕਿ ਹਡਾਣਾ ਨੂੰ ਸੈਟੀਸਫਾਈ ਕਰਨਾ ਹੈ, ਹਡਾਣਾ ਨੂੰ ਸੈਟੀਸਫਾਈ ਕਰਨਾ, ਇਹ ਦੇਖ ਲਓ, ਇਹ ਹਡਾਣਾ ਨੂੰ ਉਹਨਾਂ ਨੇ ਕਿਸ ਤਰੀਕੇ ਨਾਲ ਸੈਟੀਸਫਾਈ ਕੀਤਾ। ਔਰ ਹੱਲੇ ਕਿ ਉਹ ਰਿਪਰੈਜ਼ੈਂਟੇਟਿਵ ਇਲੈਕਟਿਵ ਹੈ ਵੀ ਨਹੀਂ, ਚਲੋ ਇੰਚਾਰਜ ਹੈ। ਦੂਜੀ ਜਿਹੜੀ ਗੱਲ ਇਹਦੀ ਜਿਹੜਾ ਫੋਲੋ ਅਪ ਹੋਇਆ ਕਿ ਕੱਲ ਜਦ ਸਾਰਿਆਂ ਨੇ ਆਪਣੇ ਵਧੀਆ ਤਰੀਕੇ ਨਾਲ ਜਿਹੜੇ ਜਿਹੜੇ ਵੀ ਖੜੇ ਹੋਏ ਸੀ, ਜ਼ਿਲ੍ਹਾ ਪਰਿਸ਼ਦ ਦੇ ਚਾਰੋਂ ਵਿੱਚੋਂ ਤਿੰਨ ਸਾਡੀ ਪਾਰਟੀ ਦੇ ਖੜੇ ਹੋਏ ਸੀ ਸਨੌਰ ਹਲਕੇ ਦੇ, ਉੱਥੇ ਇਹਨਾਂ ਨੇ ਹੋਰ ਹਡਾਣੇ ਦੀ ਸੈਟੀਸਫੈਕਸ਼ਨ ਦੇ ਲਈ ਇਹ ਗੱਲ ਕੀਤੀ ਕਿ ਸਨੌਰ ਹਲਕੇ ਦੇ ਵਿੱਚ 194 ਪੋਲਿੰਗ ਸਟੇਸ਼ਨ ਸੀ, ਉਹਦੇ ਵਿੱਚੋਂ ਕੁੱਲ ਤਿੰਨ ਜਿਹੜੇ ਜਦ ਪੋਲਿੰਗ ਏਜੰਟ ਬਾਹਰ ਆਉਂਦਾ ਹੈ ਤਾਂ ਉਹਨੂੰ ਮਸ਼ੀਨ ਦਾ ਦਿਖਾਇਆ ਜਾਂਦਾ ਕਿ ਉਸ ਤੇ ਸਟੈਂਪ ਲੱਗਿਆ ਉਹ ਤੇ ਉਸ ਦਾ ਬਕਾਇਦਾ ਸਾਈਨ ਹੁੰਦਾ ਹੈ ਔਰ ਇੱਕ ਸਲਿੱਪ ਮਿਲਦੀ ਹੈ ਕਿ ਇੰਨੀਆਂ ਵੋਟਾਂ ਪਈਆਂ ਨੇ। ਇਹ ਗੱਲ ਹੈਗੀ ਹੈ, ਇਹ ਜਿਹੜੀ ਸਲਿੱਪ ਇਹ ਇਹਨਾਂ ਨੇ 191 ਬੰਦਿਆਂ ਨੂੰ ਦਿੱਤੀ ਨਹੀਂ। ਇਹਦਾ ਮਤਲਬ ਹੈ ਕਿ ਜਦ ਅੰਦਰ ਜਾ ਕੇ ਕਾਊਂਟਿੰਗ ਤੇ ਚੈੱਕ ਔਰ ਬੈਲੈਂਸ ਹੋਣੇ ਨੇ, ਚੈੱਕ ਕਰਨਾ ਹੈ, ਤਾਂ ਸਾਡੇ ਬੰਦਿਆਂ ਨੂੰ ਇਹ ਹੀ ਨਹੀਂ ਪਤਾ ਹੋਊਗਾ ਕਿ ਵੋਟਾਂ ਕਿੰਨੀਆਂ ਪਈਆਂ ਔਰ ਉਸ ਡੱਬੇ ਚੋਂ ਨਿਕਲ ਕਿੰਨੀਆਂ ਰਹੀਆਂ ਨੇ। ਜੇ ਉਹ ਗੱਲ ਹੀ ਨਾ ਪਤਾ ਹੋਏ ਤਾਂ ਨੈਚੁਰਲੀ ਸ਼ੰਕਾ ਸਾਨੂੰ ਹੁੰਦੀ ਹੈ ਕਿ ਗੜਬੜ ਹੋਏਗੀ। ਔਰ ਇਸ ਤੋਂ ਪਹਿਲੇ ਤੁਹਾਡੇ ਪ੍ਰੈਸ ਦੇ ਰਾਹੀਂ ਜਿਹੜਾ ਰਿਪੋਰਟ ਹੋਇਆ ਸੀ ਕਿ ਪਤਾ ਨਹੀਂ 15,000 ਕਿਤੇ ਬੈਲਟ ਪੇਪਰ ਇੱਕ ਥਾਂ ਛਪੇ ਨੇ, 5000 ਇੱਕ ਥਾਂ ਛਪੇ ਨੇ, ਉਹ ਜ਼ਰੂਰ ਮੈਂਨੇ ਡੀਸੀ ਦੀ ਨੋਟਿਸ 'ਚ ਲੈ ਕੇ ਆਏ ਸੀ, ਪਰ ਸਾਨੂੰ ਇਹ ਨਹੀਂ ਸੀ ਐਗਜ਼ੈਕਟ ਪਤਾ ਕਿ ਕਿਹੜੀ ਪ੍ਰਿੰਟਿੰਗ ਪ੍ਰੈਸ 'ਚ ਹੋਏ।
ਕਿ ਉਹ ਪਤਾ ਵੀ ਕਰ ਲੈਣ, ਉਹ ਵੀ ਬਾਅਦ ਚੋਂ ਪਤਾ ਕੀਤਾ। ਸੋ ਇਹ ਜਿਹੜੇ ਸੀਕੁਐਂਸ ਆਫ ਇਵੈਂਟਸ ਹੈ, ਅਸੀਂ ਤੁਹਾਡੇ ਅੱਗੇ ਪ੍ਰੈਸ ਦੇ ਰਾਹੀਂ ਦੱਸਣਾ ਚਾਹੁੰਦੇ ਹਾਂ ਲੋਕਾਂ ਨੂੰ ਕਿ ਇਹ ਹੈ ਇਸ ਇਲਾਕੇ ਦੇ ਲੋਕਤੰਤਰ ਦਾ ਹਾਲ। ਨਾਲ ਦੀ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜਿਹੜੇ ਸਾਡੇ ਇੱਧਰ ਸ਼ੁਤਰਾਣਾ, ਸਮਾਣਾ ਔਰ ਨਾਭਾ, ਇਹ ਇੱਕ ਜ਼ਿਲ੍ਹਾ ਬੀਜੇਪੀ ਦਾ ਗਿਣਿਆ ਜਾਂਦਾ ਹੈ। ਇੱਥੇ ਪਾਤੜਾਂ ਬਲਾਕ ਦੇ ਵਿੱਚ 219 ਪੋਲਿੰਗ ਸਟੇਸ਼ਨ ਸੀ। ਇਹਨਾਂ ਵਿੱਚੋਂ 215 ਪੋਲਿੰਗ ਸਟੇਸ਼ਨਸ ਨੇ ਇਹ ਕਾਗਜ਼ ਨਹੀਂ ਦਿੱਤੇ। ਅਸੀਂ ਪਤਾ ਕੀਤਾ ਕੀ ਵਜ੍ਹਾ ਹੈ, ਕਹਿੰਦੇ ਸਾਡੇ ਕੋਲ ਹੈ ਹੀ ਨਹੀਂ ਕਾਗਜ਼। ਇਹ ਕੋਈ ਜਵਾਬ ਹੈ? ਤੁਸੀਂ ਇਲੈਕਸ਼ਨ ਕਦ ਦੀ ਅਨਾਉਂਸ ਕੀਤੀ ਹੈ, ਤੁਸੀਂ ਸਾਰਾ ਕੁਝ ਕੀਤਾ ਹੈ, ਤਾਂ ਮੈਂਡੇਟਰੀ ਹੈ ਕਿ ਤੁਸੀਂ ਇਹ। ਫਿਰ ਅੱਗੇ ਇੱਕ ਦੋ ਥਾਂ ਤੋਂ ਮੈਂਨੇ ਪਤਾ ਕੀਤਾ, ਕਹਿੰਦੇ ਜੀ ਸਾਨੂੰ ਇਹ ਨਹੀਂ ਸੀ ਪਤਾ, ਇਹ ਪਤਾ ਸੀ, ਸਾਨੂੰ ਕਹਤਾ ਸੀ ਕਿ ਮੁੱਕ ਗਏ ਨੇ, ਜਿਹੜੇ ਪਹਿਲੇ ਆਏ ਉਹ ਲੈ ਗਏ। ਇਹ ਤਾਂ ਹਰ ਇੱਕ ਬੰਦਾ ਜਿਹੜਾ ਜਿਹੜਾ ਪੋਲਿੰਗ ਏਜੰਟ ਅੰਦਰ ਸੀ, ਉਸ ਨੂੰ ਦੇਣਾ ਪੈਣਾ ਸੀ ਉਹਨਾਂ ਨੇ। ਤੇ ਇਹਦਾ ਹੈਗਾ ਇਹ 17C farm ਕਹਿੰਦੇ ਆ ਇਸ ਨੂੰ। ਫਿਰ ਅਸੀਂ ਆਈਏ ਇੱਥੇ ਸਮਾਣੇ ਬਲਾਕ 'ਚ, ਸਮਾਣੇ ਹਲਕੇ 'ਚ, ਇੱਥੇ 204 ਪੋਲਿੰਗ ਸਟੇਸ਼ਨ ਸੀ। ਇੱਥੇ 184 ਨੂੰ ਇਹਨਾਂ ਨੇ ਨਹੀਂ ਦਿੱਤੇ ਜਿਹੜੇ 17C ਦੇ ਫਾਰਮ ਸੀ। ਨਾਭੇ ਦੇ ਵਿੱਚ 99 ਸੀਗੇ, ਉੱਥੇ ਇਹਨਾਂ ਨੇ 72, 99 ਚੋਂ 72 ਨੂੰ ਨਹੀਂ ਦਿੱਤੇ। ਪਟਿਆਲਾ 2 ਦੇ ਵਿੱਚ 98 ਸੀ, ਇੱਥੇ ਇਹਨਾਂ ਨੇ 63 ਨੂੰ ਇਸ 17C form ਨਹੀਂ ਦਿੱਤਾ। ਘਨੌਰ ਦੇ ਵਿੱਚ 179 ਸੀ, ਇੱਥੇ ਇੱਕ ਫਾਰਮ ਵੀ ਨਹੀਂ ਦਿੱਤਾ। ਦੂਜਾ ਧੱਕਾ ਜਿਹੜਾ ਕਰਨਾ ਸੀ, ਉਹ ਘਨੌਰ ਦੇ ਐਮਐਲਏ ਨੇ ਕਰਨਾ ਸੀ। ਇੱਥੇ ਇਹਨਾਂ ਨੇ ਇੱਕ ਵੀ ਫਾਰਮ ਦਿੱਤਾ ਨਹੀਂ ਕਿ 17C ਦਾ ਦੇਣਾ ਹੈ। ਔਰ ਫਿਰ ਅੱਗੇ ਅਸੀਂ ਆ ਗਏ ਸਨੌਰ ਦੇ ਵਿੱਚ, ਇਹ ਤਾਂ ਦੱਸਦਾ ਤੁਹਾਨੂੰ। ਸੋ ਇਹ ਸ਼ੜਯੰਤਰ ਸਾਡੇ ਜਿਹੜਾ ਡਿਸਟ੍ਰਿਕਟ ਹੈ, ਪਟਿਆਲਾ ਡਿਸਟ੍ਰਿਕਟ 'ਚ, ਜਿੱਥੇ ਸ਼ੁਕਰ ਹੈ ਥੋੜਾ ਪੀਸਫੁਲ ਪੋਲਿੰਗ ਹੋਏ, ਸਾਡੇ ਜਿਹੜੇ ਕੈਂਡੀਡੇਟ ਸੀ, ਕੈਂਡੀਡੇਟ ਅਸੀਂ ਤਕਰੀਬਨ ਪੂਰੇ ਦੇ ਪੂਰੇ ਬੀਜੇਪੀ ਵੱਲੋਂ ਖੜੇ ਹੋਏ ਸੀ, ਬਹੁਤ ਹੌਸਲੇ 'ਚ, ਬਹੁਤ ਅੱਛੇ ਤਰੀਕੇ ਦੇ ਨਾਲ ਬਹੁਤ ਖੁਸ਼ ਹੋ ਕੇ ਆਏ ਕਿ ਸਾਡੀਆਂ ਵੋਟਾਂ ਬਹੁਤ ਵਧੀਆ ਪੈ ਗਈਆਂ। ਹੁਣ ਸਾਨੂੰ ਇਹ ਸ਼ੰਕਾ ਹੈ ਕਿ ਵੋਟਾਂ ਵਧੀਆ ਪੈ ਗਈਆਂ, ਪਰ ਇਹ ਅੱਗੇ ਇਹਨਾਂ ਨੇ ਕਿਸ ਤਰ੍ਹਾਂ ਬੈਲਟ ਪੇਪਰ ਦੇ ਜਿਹੜੇ ਸਾਡੇ ਕੋਲ ਹੈ ਹੀ ਨਹੀਂ ਕਿ ਅਸੀਂ ਚੈੱਕ ਕਰ ਸਕੀਏ ਕਿੰਨੇ ਗਏ, ਕਿੰਨੇ ਨਹੀਂ ਗਏ, ਇਹਦੀ ਸਾਨੂੰ ਸ਼ੰਕਾ ਹੈ।